ਜਦੋਂ ਇੱਥੋਂ ਗੈਪ ਪੈ ਗਿਆ ਤਾਂ ਸਰਵਾਈਕਲ ਇੱਥੇ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਫਿਰ ਤੁਹਾਨੂੰ ਆ ਮੋਢਾ ਵੀ ਚੇਂਜ ਕਰਾਉਣਾ ਪੈਂਦਾ।
ਅੱਛਾ।
ਕਈਆਂ ਨੂੰ ਦਿਲ ਤੋਂ ਐਂ ਪਏ ਰਹਿੰਦੇ ਆ, ਅਟੈਕ ਹੋ ਜਾਂਦਾ ਸਾਇਲੈਂਟ attack.
ਅੱਛਾ ਜੀ, ਇਹ ਜਿਹੜਾ ਅਟੈਕ ਹੋਣ ਦਾ ਕਾਰਨ?
Silent attack silent attack ਆ ਜਿਹੜਾ ਸਰ, ਜਦੋਂ ਆਪਾਂ ਐਂ ਸੋ ਜਾਂਦੇ ਆ, ਉਹ ਤੁਹਾਡੀ ਦਿਲ ਨੂੰ ਪਾਵਰ ਜਾਣੀ ਨਹੀਂ।
ਹੂੰ। ਠੀਕ ਹੈ ਜੀ।
ਸਰਵਾਈਕਲ ਤੋਂ ਬਚਣ ਵਾਲਾ ਨੁਕਤਾ ਦੇ ਰਿਹਾ ਮੈਂ ਲੋਕਾਂ ਨੂੰ।
ਹੂੰ।
ਕੋਈ ਵੀ ਭੈਣ, ਕੋਈ ਵੀਰ, ਕੋਈ ਮਾਤਾ, ਕੋਈ ਬਾਪੂ, ਜਿਹਨੇ ਵੀ ਮਤਲਬ ਸੌਣਾ ਰਾਤ ਨੂੰ, ਉਹ ਆਏ ਨਹੀਂ ਸੌਣਾ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਆਇਓ ਮਾੜਾ ਜਿਹਾ, ਬਾਬਾ ਜੀ ਦੇ ਨੁਕਸਾ ਜਿਹੜਾ ਆਹ ਸੱਤ ਮਣਕੇ ਹੁੰਦੇ ਆ ਸਰਵਾਈਕਲ ਵਾਲੇ, ਠੀਕ ਆ ਜੀ।
ਸਰਵਾਈਕਲ ਵਾਲੇ। ਠੀਕ ਹੈ ਜੀ।
ਇਹਨਾਂ ਦਾ ਇੱਕ ਮਣਕਾ ਉੱਠਿਆ ਹੋਇਆ, ਆਹ ਦੇਖੋ ਬਾਬਾ ਜੀ, ਨੀਵੀਂ ਪਾਇਓ, ਨੀਵੀਂ।
ਅੱਛਾ।
ਆਹ ਦੇਖੋ, ਆਹ ਉੱਠਿਆ ਹੋਇਆ ਨਾ ਆਹ ਚੀਜ਼, ਆਹ ਜਿਹੜੀ ਚੀਜ਼ ਆ, ਇਹਨੇ ਸਾਰਾ ਕਵਰ ਆਪਾਂ ਨਾੜਾਂ ਦੀ ਬਲੌਕੇਜ ਜਿਹੜੀ ਆ ਇਹ ਸਾਰੀ ਆ ਕਰਤੀ ਇਹਨੇ।
ਹੂੰ। ਹੂੰ।
ਇਹ ਹੋਇਆ ਇਹਨਾਂ ਦੇ ਕਿਵੇਂ?
ਠੀਕ ਆ।
ਐਂ ਸੌਣ ਨਾਲ।
ਸਰਾਣੇ ਥੱਲੇ ਬਾਂਹ।
ਮੈਂ ਸਾਰੇ ਲੋਕਾਂ ਨੂੰ ਕਹਿਣਾ
ਹੂੰ।
ਵੀ ਮੇਰੀ ਇੱਕ ਲੋਕਾਂ ਨੂੰ ਦੱਸਣ ਦੀ, ਉਹ ਲੋਕਾਂ ਕੋਲੇ ਪਹੁੰਚਣ ਵਾਲਾ ਸਰਵਾਈਕਲ ਤੋਂ ਬਚਣ ਵਾਲਾ ਨੁਕਤਾ ਦੇ ਰਿਹਾ ਮੈਂ ਲੋਕਾਂ ਨੂੰ।
ਹੂੰ।
ਕੋਈ ਵੀ ਭੈਣ, ਕੋਈ ਵੀਰ, ਕੋਈ ਮਾਤਾ, ਕੋਈ ਬਾਪੂ, ਜਿਹਨੇ ਵੀ ਮਤਲਬ ਸੌਣਾ ਰਾਤ ਨੂੰ, ਉਹ ਆਏ ਨਹੀਂ ਸੌਣਾ।
ਹੂੰ। ਠੀਕ ਆ।
ਜਦੋਂ ਜਿਹੜਾ ਬੰਦਾ ਐਂ ਸੌਂ ਗਿਆ, ਉਹਦੇ ਸਿਰ ਦਾ ਵਜਨ ਦਸ ਕਿੱਲੋ ਬਣ ਜਾਂਦਾ ਰਾਤ ਨੂੰ, ਰਿਲੈਕਸ ਹੋਇਆ ਹੁੰਦਾ।
ਹੂੰ। ਠੀਕ ਆ। ਠੀਕ ਹੈ ਜੀ।
ਇੱਕ ਤਾਂ ਆਹ ਨਾੜੀ ਦੱਬੀ ਜਾਂਦੀ ਆ, ਇੱਕ ਆਹ ਨਾੜੀ ਦੱਬੀ ਜਾਂਦੀ ਆ, ਇੱਥੋਂ ਗੈਪ ਪੈਣ ਲੱਗ ਜਾਂਦਾ।
ਹੂੰ। ਠੀਕ ਹੈ ਜੀ।
ਜਦੋਂ ਇੱਥੋਂ ਗੈਪ ਪੈ ਗਿਆ ਤਾਂ ਸਰਵਾਈਕਲ ਇੱਥੇ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਫਿਰ ਤੁਹਾਨੂੰ ਆਹ ਮੋਢਾ ਵੀ ਚੇਂਜ ਕਰਾਉਣਾ ਪੈਂਦਾ।
ਅੱਛਾ।
ਕਈਆਂ ਨੂੰ ਦਿਲ ਤੋਂ ਐਂ ਪਏ ਰਹਿੰਦੇ ਆ, ਅਟੈਕ ਹੋ ਜਾਂਦਾ ਸਾਇਲੈਂਟ attack.
ਅੱਛਾ ਜੀ, ਇਹ ਜਿਹੜਾ ਅਟੈਕ ਹੋਣ ਦਾ ਕਾਰਨ?
Silent attack silent attack ਆ ਜਿਹੜਾ ਸਰ, ਜਦੋਂ ਆਪਾਂ ਐਂ ਸੋ ਜਾਂਦੇ ਆ, ਉਹ ਤੁਹਾਡੀ ਦਿਲ ਨੂੰ ਪਾਵਰ ਜਾਣੀ ਨਹੀਂ, ਉਹ ਦਿਲ ਫਟ ਜਾਂਦਾ।
ਹੂੰ। ਠੀਕ ਹੈ ਜੀ।
ਅੱਜ ਤੋਂ ਬਾਅਦ ਬਾਪੂ ਜੀ ਐਂ ਨਹੀਂ ਪੈਣਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਐਂ ਪੈਂਦਿਆਂ ਨੂੰ?
ਪਹਿਲਾਂ ਤਾਂ ਸਵਾਈ ਕੀ ਬਣਿਆ ਆਦਤ ਹੀ ਪਹਿਲਾਂ ਤੋਂ ਹੀ।
ਇਹ ਐਂ ਪੈਣ ਨਾਲ ਤੁਹਾਨੂੰ ਪਤਾ ਨਾ ਵੀ ਐਂ ਪੈਣ ਨਾਲ ਤਕਲੀਫ ਹੋਈ ਹੈ ਮੈਨੂੰ, ਇਹ ਪਤਾ ਤੁਹਾਨੂੰ, ਪਰ ਪੈਣਾ ਨਹੀਂ, ਠੀਕ ਅੱਜ ਹੀ ਕਰ ਦੂੰਗਾ। ਢਿੱਲਾ ਛੱਡੋ, ਲੂਜ਼ ਇੱਧਰ ਕਰੋ, ਲੂਜ਼ ਬਾਪੂ ਜੀ, ਨੀਵੀਂ ਪਾਓ, ਨੀਵੀਂ ਬਾਪੂ ਜੀ। ਹੁਣ ਦੇਖੋ ਬਾਪੂ ਜੀ, ਗਰਦਨ 'ਚ ਦਰਦ ਹੈ? ਕੀ ਕੀ ਫਰਕ ਲੱਗਦਾ?
ਮਾਈਕ ਲਵੇ ਲਾਓ ਜੀ।
ਘਟਿਆ ਲੱਗਦਾ।
ਕਿੰਨਾ ਕੁ ਘਟ ਗਿਆ?
ਹੁਣ ਦੱਸੋ ਬਾਪੂ ਜੀ ਫਰਕ।
ਥੋੜ੍ਹਾ ਜਿਹਾ ਥੋੜ੍ਹਾ ਜਿਹਾ ਘਟਿਆ, ਥੋੜ੍ਹਾ ਘਟਿਆ।
ਘਟ ਗਿਆ। ਗੋਡਿਆਂ ਦਾ ਕੀ ਫਰਕ ਲੱਗਦਾ?
ਗੋਡੇ ਠੀਕ ਆ, ਠੀਕ ਆ।
ਕਿੰਨੇ ਕੁ ਠੀਕ ਹੋ ਗਏ?
ਗੋਡੇ ਪਹਿਲਾਂ ਵੀ ਘੱਟ ਸੀ, ਬਾਹਲੇ ਨਹੀਂ ਸੀ ਇੰਨੇ ਜਾਣੀ, ਅੱਗੇ ਨੂੰ ਠੀਕ ਆ ਅੱਗੇ ਨੂੰ।
ਹਾਂਜੀ, ਫਰਕ ਪਿਆ, ਪਰ ਐਂ ਨਹੀਂ ਸੌਣਾ, ਠੀਕ ਆ, ਮੁੱਦੇ ਪੈ ਜਾਓ।
ਹਾਂ। ਅੱਛਾ।